ਸਰਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਤੇ ਬਠਿੰਡਾ ਦੇ ਵਿੱਚ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਦੇ ਵਿੱਚ ਕਿਸਾਨ ਇਕੱਠੇ ਹੋਏ ਨੇ ਤੇ ਰੇਲਵੇ ਟ੍ਰੈਕਸ ਨੂੰ ਜਾਮ ਕਰਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਦਰਅਸਲ ਕਿਸਾਨਾ ਗੁਜਰਾ ਦੇ ਕਹਣੇ ਕਿ ਲਖੀਮਪੁਰ ਖੀਰੀ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਲਈ ਇਨਸਾਫ ਦੀ ਮੰਗ ਇਸ ਦੇ ਨਾਲ ਹੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਤੇ ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਗਈਆਂ ਮੰਗਾਂ ਨੂੰ ਲਾਗੂ ਕਰਨ ਸੰਬੰਧੀ ਇਹ ਸੰਘਰਸ਼ ਜਿਹੜਾ ਇਸ ਦੀ ਸ਼ੁਰੂਆਤ ਕੀਤੀ ਇਹ ਮੋਟਾ ਖੋਲਿਆ ਗਿਆ ਤੇ ਇਸੇ ਦੇ ਚੱਲਦਿਆਂ ਇਹ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਲਖੀਮਪੁਰ ਖੇਰੀ ਦੇ ਵਿੱਚ ਕਿਸਾਨਾਂ ਨੂੰ ਦੱਡ ਰਿਆ ਗਿਆ ਸੀ ਕਈ ਕਿਸਾਨਾਂ ਦੀ ਜਾਨ ਗਈ ਸੀ ਉਸ ਦਾ ਇਨਸਾਫ ਹੋਣਾ ਚਾਹੀਦਾ ਹੈ ਦੋਸ਼ੀ ਅਜੇ ਵੀ ਬਾਹਰ ਨੇ ਤੇ ਉੱਧਰ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਰੇਲਵੇ ਟਰੈਕਸ ਤੇ ਬੈਠ ਕੇ ਨੇ ਜਿਸ ਕਾਰਨ ਕਿ ਰੇਲਾ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੀਆਂ ਨੇ ਕੀ ਕਹਾਂ ਮੈਂ ਤੇ ਕਿਹੜੀ ਜਗਹ ਮੈਂ ਰਣਜੀਤ ਸਿੰਘ ਜੀ ਬੀਕੇ ਜੂ ਸਿੱਧੂਪੁਰ ਜ਼ਿਲ੍ਹਾ ਪ੍ਰਚਾਰਕ ਤੇ ਕੀ ਕਹਿਣਾ ਚਾਹੁੰਗਾ ਅੱਜ ਜਿਹੜਾ ਧਰਨਾ ਲਾਇਆ ਗਿਆ ਕੀ ਇਹ ਅੱਜ ਜਿਹੜਾ ਧਰਨਾ ਲਾਇਆ ਜੀ ਅਸੀਂ 3 ਅਕਤੂਬਰ ਨੂੰ ਅੱਜ ਦੇ ਦਿਨ 2021 ਨੂੰ ਸਾਡੇ 4-5 ਕਿਸਾਨ ਜਿਹੜੇ ਲਖਵੀਰਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਵੱਲੋਂ ਕੱਟੀ ਚੜਾਈ ਗਏ ਸੀ ਇੱਕ ਸਾਡਾ ਵੀਰ ਪੱਤਰਕਾਰ ਸੀਗਾ ਸਾਡੇ 4-5 ਕਿਸਾਨ ਜਿਹੜੇ ਉੱਥੇ ਸਣੇ ਪੱਤਰਕਾਰ ਜਿਹੜੇ ਸ਼ਹੀਦ ਹੋਏ ਸੀ ਸੋ ਅਸੀਂ ਉਸੇ ਦਿਨ ਤੇ ਅੱਜ ਬੈਠੇ ਆ ਕਿਉਂਕਿ ਬਣਦੀ ਕਾਰਵਾਈ ਉਹਨਾਂ ਤੇ ਰੰਦਾ ਤੇ ਹੋਵੇ ਤੇ ਉਹਨਾਂ ਨੂੰ ਅਜੇ ਤਾਈਂ ਟਿਕਟਾਂ ਮੰਡੀ ਜਾਂਦੀ ਆ ਸਰਕਾਰ ਐਮਐਲਆਰੀਆਂ ਤੇ ਹੋਰ ਟਿਕਟਾਂ ਵੰਡੀਆਂ ਜਾਂਦੀਆਂ ਪਰ ਅਸੀਂ ਆਨੇ ਆ ਕਿ ਉਹਨਾਂ ਨੂੰ ਜੇਲ੍ਹ ਹੋਵੇ ਉਹਨਾਂ ਤੇ ਬੰਦੀ ਕਾਰਵਾਈ ਹੋਵੇ ਉਹਨਾਂ ਦੇ ਬੰਦੇ ਪਰਚੇ ਪਾਏ ਜਾਣ ਕਿਉਂਕਿ ਸਾਡੇ ਵੀਰਾਂ ਨੂੰ ਫੇਰ ਜਿਹੜਾ ਸ਼ਾਂਤ ਮਾਹੌਲ ਹੋਵੇ ਸਾਡਾ ਅੰਦਰ ਸ਼ਾਂਤ ਹੋਵੇ ਜੋ ਕਿ ਸਾਡੇ ਕਿਸਾਨ ਯੋਧੇ ਪੱਤਰਕਾਰ ਵੀਰ ਸ਼ਹੀਦ ਹੋਏ ਆ ਉਹਨਾਂ ਦੀ ਸ਼ਹੀਦੀ ਨੂੰ ਢਾਲ ਸਲਾਮ ਕਹਿੰਦੇ ਹੋਏ ਤਾਂ ਅਸੀਂ ਕਹਿੰਦੇ ਵੀ ਉਹਨਾਂ ਨੂੰ ਬੰਦੀ ਕਾਰਵਾਈ ਹੋਵੇ ਤੇ ਸਾਡੇ ਮਨਾਂ ਨੂੰ ਫੇਰ ਸ਼ਾਂਤੀ ਮਿਲੇ ਪੰਜਾਬ ਚ ਕਿੰਨੀ ਕਿ ਜਗ੍ਹਾ ਲਾਏ ਜੇ ਪਰਸੈਂਟੇਜ ਨੇ ਦੀ ਗੱਲ ਕੀਤੀ ਹੈ ਤੇ ਕਿੰਨੀ ਜਗ੍ਹਾ ਅੱਜ ਜਿਹੜਾ ਸਾਡਾ ਬਟਿੰਡਾ ਜ਼ਿਲ੍ਹਾ ਇਹਦੇ ਵਿੱਚ ਮੌੜ ਸੰਗਤ ਰਾਮਪੁਰਾ ਲਹਿਰਾ ਗੋਨੇਆਣਾ ਤੇ ਬਹਿਮੜਦਵਾਨਾ ਰਾਮਾ 6-7 ਥਾਈ ਜਿਹੜਾ ਸਾਡਾ ਪ੍ਰੋਗਰਾਮ ਬਟਿੰਡਾ ਜ਼ਿਲ੍ਹੇ ਵਲੋਂ ਆ ਪਰ ਜਿਹੜਾ ਮੁਕਸਰ ਉਹਦੇ ਵਿੱਚ ਵੀ 2-3 ਥਾਈਆਂ ਤੇ ਜਿਹੜੇ ਹੋਰ ਜ਼ਿਲ੍ਹੇ ਸਾਡੇ ਜਿੰਨੇ ਵੀ ਜ਼ਿਲ੍ਹੇ ਆ ਉਹਨਾਂ ਦਾ ਹਰੇਕ ਜ਼ਿਲ੍ਹੇ ਦਾ ਸਟੇਸ਼ਨ ਤੇ ਜਿਹੜਾ ਧਰਨਾ ਦਿੱਤਾ ਗਿਆ ਪਰ ਸਾਡਾ ਬਟਿੰਡਾ ਜ਼ਿਲ੍ਹੇ ਵਲੋਂ ਜਿਹੜਾ 6-7 ਆਈਆਂ ਤੇ ਮੁਕਸਰ ਦਾ 2-3 ਥਾਈਆਂ ਆ ਇੱਕ ਦੋ ਜिले ਹੋਰ ਆ ਪਟਿਆਲਾ ਜਿਲ੍ਹਾ ਲੁਧਿਆਣਾ ਉਹਨਾਂ ਦੇ ਵੀ ਦੋ ਦੋ ਤਿੰਨ ਤਿੰਨ ਤਾਂ ਹੀ ਰਹਿ ਗਏ ਆ ਪੰਜਾਬ ਸਰਕਾਰ ਦੇ ਰੁਪਈਏ ਨੂੰ ਕਿਵੇਂ ਦੇਖਦੇ ਹੋ ਅਸੀਂ ਜਿਹੜਾ ਪੰਜਾਬ ਸਰਕਾਰ ਆ ਸਾਡੀ ਕੋਈ ਵੀ ਸਰਕਾਰ ਆ ਸਾਡੀ ਪੰਜਾਬ ਸਰਕਾਰ ਆ ਜਾਂ ਸੈਂਟਰ ਸਰਕਾਰ ਸਾਡੇ ਤਾਂ ਦੁਸ਼ਮਣ ਹੀ ਐ ਕਿਉਂਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਸਾਨੂੰ ਲੈਣਾ ਤੇ ਬੈਣਾ ਪੈ ਰਿਆ 7 ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆ ਨੂੰ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ 13 ਮਹੀਨੇ ਅਸੀਂ ਪਹਿਲਾਂ ਬੈਠੇ ਰਹੇ ਆ ਜਿਹੜਾ ਕਿ ਅਜੇ ਤਾਈ ਸਾਡਾ ਮਸਲਾ ਹੱਲ ਨਹੀਂ ਹੋਇਆ ਖਨੌਰੀ ਬਾਰਡਰ ਦਾ ਤੇ ਆਹ ਤੇ ਜਿਹੜਾ ਅਜੇ ਮਸਲਾ ਟੈਣੀ ਨੇ ਸਾਡੇ ਜਵਾਨਾਂ ਨੂੰ ਰੁਸ਼ੀਦ ਕੀਤਾ ਉਹ ਮਸਲਾ ਨਹੀਂ ਹੱਲ ਹੋਇਆ ਸਾਰੇ ਮਸਲੇ ਸਾਡੇ ਪੈਨਿਕ ਪਏ ਆ ਜਿਨ੍ਹਾਂ ਦੀ ਖਾਤਰ ਅਸੀਂ ਕਨੌਰੀ ਬਾਡ ਤੇ ਬੇਰ ਬੈਠੇ ਆ ਤੇ ਅੱਜ ਲੈਣਾ ਤੇ ਵੀ ਸਾਨੂੰ ਬਹਿਣਾ ਪਿਆ ਇਸ ਕਰਕੇ ਅਸੀਂ ਸਰਕਾਰ ਸਾਡੀ ਕੋਈ ਚੰਗੀ ਨਹੀਂ ਛੋਨੇ ਦਾ ਸੀਟੇ ਆ ਰਿਹਾ ਤੇ ਉਧਰੋਂ ਵਪਾਰੀ ਆੜਤੀਏ ਤੇ ਮਜ਼ਦੂਰ ਹੜਤਾਲ ਕਰਦੇ ਨੇ ਉਹ ਉਸੇ ਗੱਲਾਂ ਅਸੀਂ ਇਹ ਵੀ ਪਹਿਲਾਂ ਗੱਲ ਕਰ ਚੁੱਕੇ ਆ ਕਿਉਂਕਿ ਜਿਹੜੀ ਆੜਤੀਗੀ ਹੈ ਮਜ਼ਦੂਰ ਹੈ ਸੈਲਰਾਂ ਵਾਲੇ ਆ ਇਹਨਾਂ ਨੇ ਹੜਤਾਲ ਕਰੀ ਆ ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਪਹਿਲਾਂ ਕਰਨੀ ਚਾਹੀਦੀ ਸੀ ਇਹਨਾਂ ਨਾਲ ਕੋਈ ਵੀ ਲੈਣ ਦੇ ਕਰਦੇ ਇਹ ਪਹਿਲਾਂ ਅਸੀਂ ਗੱਲ ਕਹੀ ਘਟੇ ਕਿ ਪੈਣਾ ਤਾਂ ਕਿਸਾਨ ਦੇ ਸਿਰ ਤੇ ਹੀ ਪਾਰ ਹੈ ਜੇ ਇਹ ਗੱਲ ਪਹਿਲੀ ਨਿਬੇੜੀ ਹੁੰਦੀ ਤਾਂ ਅੱਜ ਸਾਨੂੰ ਆਹ ਦਿਨਾਂ ਦੇ ਵੇਖਣੇ ਪੈਂਦੇ ਜਿਹੜੀਆਂ ਸਾਡੇ ਜਿਵੇਂ ਸਾਡੀ ਖੰਨਾ ਮੰਡੀ ਹੈ ਹੋਰ ਕਾਫੀ ਮੰਡੀਆਂ ਜੋ ਕਿ ਪਹਿਲ ਦੇ ਧਾਰ ਤੇ ਓਥੇ ਝੋਨਾ ਆਉਂਦਾ 10 ਦਿਨ ਪਹਿਲਾਂ ਦਾ ਝੋਨਾ ਆਇਆ ਤੇ ਸਾਡੀਆਂ ਮੰਡੀਆਂ ਚ ਥੋੜਾ ਜਿਹਾ ਲੇਟ ਹੁੰਦਾ ਪਰ ਸਾਡੀ ਨੇਂਹਾਂ ਵਾਲੀ ਮੰਡੀ ਹੋਰ ਕਾਫੀ ਨੇੜੇ ਤੇੜੀਆਂ ਦੀਆਂ ਮੰਡੀਆਂ ਚ ਝੋਨਾ ਆਇਆ ਪਿਆ ਘਰੀ ਖੜੀਆਂ ਟਰਾਲੀਆਂ ਪਰ ਸਾਨੂੰ ਮੁਸ਼ਕਲ ਬਹੁਤ ਆਉਂਦੀ ਹੈ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਇਹਦਾ ਪਹਿਲਾਂ ਹੱਲ ਕਰਨਾ ਸੀ ਹੁਣ ਸਾਨੂੰ ਬਹੁਤ ਦੀ ਤੰਗੀ ਚੱਲਣੀ ਪੈਂਦੀ ਐ ਇਸ ਕਰਕੇ ਸਰਕਾਰਾਂ ਸਾਡੀਆਂ ਮਾਰੀਆਂ ਹੋਣ ਕਰਕੇ ਇਹ ਸਾਨੂੰ ਚੱਲਣੀ ਪੈਂਦੀ ਦੋਕ ਮੇਰਾ ਨਾਮ ਗੁਰਦੀਪ ਸਿੰਘ ਜੀ ਮੈਂਮਾ ਸਰਜਾ ਪੀਕੇਜੂ ਭਾਰਤੀ ਕਿਸਾਨ ਜੋਨੇ ਇਕਤਾ ਸਿੱਧੂਪੁਰ ਕੀ ਕਹਿਣਾ ਚਾਹੁੰਦੇ ਹਾਂ ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ ਲਖੀਮਪੁਰ ਖੀਰੀ ਨੂੰ ਲੈ ਕੇ ਅੱਜ ਦੇ ਦਿਨ ਸਾਡੇ ਕਿਸਾਨ ਭਰਾ ਸ਼ਹੀਦ ਕਰੇ ਸੀ ਇੱਕ ਸਾਡਾ ਪੱਤਰਕਾਰ ਭਾਈ ਚਾਰਾ ਸ਼ਹੀਦ ਕਰਤਾ ਸੀਗਾ ਉੱਤੇ ਗੱਡੀਆਂ ਚੜਾ ਕੇ ਅਜੇ ਮਿਸ਼ਰਾ ਟੈਨੇ ਆਣ ਗਏ ਨੇ ਭਾਜਪਾ ਦੇ ਮਤਲਬ ਗੁੰਡਿਆਂ ਨੇ ਜੇ ਕਹਿਗੇ ਤਾਂ ਉਹਨਾਂ ਨੇ ਗੱਡੀਆਂ ਚੜਾ ਕੇ ਸਾਡੇ ਸ਼ਹੀਦ ਕਰਤੇ ਸੀ ਉਹ ਉਹਨਾਂ ਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਉਹ ਉਵੇਂ ਬਾਹਰ ਆਜ਼ਾਦ ਘੁੰਮ ਰਹੇ ਆ ਸਾਰੇ ਬੰਦੇ ਕਿਸੇ ਨੂੰ ਕੋਈ ਇਸਲਾਖਾਂ ਦੇ ਪਿੱਛੇ ਨਹੀਂ ਕਰਿਆ ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰੀ ਉਹਦੇ ਸਬੰਧ ਵਿੱਚ ਅਸੀਂ ਰੋਲ ਸਵਜੋਂ ਅੱਜ ਰੇਲਾਂ ਦਾ ਚੱਕਾ ਜਾਮ ਕਰਿਆ ਇਸੇ ਕਰਕੇ 3 ਅਕਤੂਬਰ ਰੱਖਿਆ ਤਿੰਨ ਤਰੀਕ ਨੂੰ ਉਹ ਸ਼ਹੀਦ ਕਰੇ ਗਏ ਸੀ ਜਿਹੜਾ ਨਾ ਉਹ ਸੁਝੇ ਤੇ ਡੀਪੀ ਡੀਏਪ ਦੀ ਵੀ ਗੱਲ ਕੀਤੀ ਜਾ ਰਹੀ ਹੈ ਡੀਏ ਕੋਈ ਪਸਾਨਾ ਕਾਫੀ ਪਰੇਸ਼ਾਨ ਕਰ ਰਹੇ ਆ ਕਿਉਂ ਦੇਖ ਇਹ ਤਾਂ ਇਹ ਸਰਕਾਰ ਇੰਨਾ ਕੁ ਤਾਂ ਕਰਦੀ ਹੁੰਦੀ ਹੈ ਜਾਣ ਕੇ ਜੀ ਇਹਨਾਂ ਨੇ ਆਪ ਪ੍ਰਾਈਵੇਟ ਫਾਰਮਾਂ ਨੂੰ ਦੇਣਾ ਹੁੰਦਾ ਫਾਇਦਾ ਉਹ ਸਰਕਾਰ ਦੇ ਸਿਰ ਤੇ ਹੈ ਸਰਕਾਰ ਹੁਣ ਕੀ ਚਾਹੁੰਦੀ ਹੈ ਸਾਥੋਂ ਸੜਕਾਂ ਜਾਮ ਕਰਾਉਣਾ ਚਾਹੁੰਦੀ ਹੈ ਕਿ ਕਿਸਾਨ ਦੀ ਮਦਦ ਕਰਨਾ ਚਾਹੁੰਦੀ ਹੈ ਉਹ ਸਰਕਾਰ ਤੇ ਮਨਸਰ ਹੈ ਜਿਹੜੀਆਂ ਹੁਣ ਹੜਤਾਲਾਂ ਕਰੀਆਂ ਹੈ ਸ਼ੈਲਰ ਵਾਲਿਆਂ ਨੇ ਲੇਬਰ ਵਾਲਿਆਂ ਨੇ ਇਹ ਹੋਣੀਆਂ ਚਾਹੀਦੀਆਂ ਨਹੀਂ ਸੀ ਉਹਨਾਂ ਦੀਆਂ ਮੰਗਾਂ ਇਹ ਸਰਕਾਰ ਪਹਿਲੇ ਮੰਗ ਲੈਦੀ ਮੰਨ ਕੇ ਮੰਗਾਂ ਉਹਨਾਂ ਨੂੰ ਕਰਦੀ ਨਾ ਦਿੰਦੀ ਹੜਤਾਲ ਜਿਹੜਾ ਕੋਈ ਉਹਨਾਂ ਦੇ ਹੈਗੇ ਮਸਲੇ ਉਹਨਾਂ ਨੂੰ ਸੁਲਝਾ ਕੇ ਇਹ ਇਹ ਜਮਾ ਹੈ ਨਾ ਫਸਲ ਦੇ ਆਉਣ ਤੇ ਕਿਉਂ ਉਹਨਾਂ ਤੋਂ ਮਸਲਾ ਚੁਕਾਇਆ ਸਰਕਾਰ ਦੇ ਇਹ ਸਾਰੀ ਸਰਕਾਰ ਦੇ ਮਿਲਿਭੂਤ ਹੈ ਜਾਣ ਕੇ ਸਰਕਾਰ ਖਰਾਬ ਕਰ ਰਹੀ ਹੈ ਇਹ ਇਹਨਾਂ ਨੇ ਕਿਸਾਨ ਤੇ ਹੀ ਪਾਉਣਾ ਸਾਰਾ ਕੁਝ ਕਿਸਾਨ ਨੂੰ ਖੱਜਲ ਖੋਰੀ ਕਰਨੀ ਹੈ ਤਾਂ ਜੋ ਇਹ ਜਿਹੜਾ ਪ੍ਰਾਈਵੇਟ ਘਰਾਣਿਆਂ ਨੂੰ ਇੱਥੇ ਲੈੰਦਾ ਜਾ ਸਕੇ